ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਵਹਿੜਾਂ ਗਰਮੀ ਰਹਿਤ, ਦੋਵਾਂ ਦੇ ਦੁੱਧ ਮੱਝਾਂ ਵਰਗਾ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ। ਪ੍ਰਾਈਸ ਜਾਇਜ਼ ਹੀ ਹੋਣਗੇ, ਵਹਿੜਾਂ ਚੰਗੀਆਂ ਕੱਦ ਕਾਠ ਵਾਲੀਆਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਨੰਬਰ ਦਾ ਕਹਿੰਦਾ ਮੈਂ ਸੂਆ।
ਵੀਰੇ ਦੂਜਾ ਕਿਹਾ ਅਗਲੇ ਨੇ, ਅਗਲਾ ਆਪਣਾ ਤੀਜੇ ਮੰਨ ਕੇ ਜੇ ਆਪਾਂ ਨੂੰ ਕੋਈ ਨਹੀਂ ਗਾ, ਚਾਹੇ ਚੌਥੇ ਮੰਨ ਲਏ, ਠੀਕ ਹੈ।
ਹੂੰ ਸਹੀ ਹੈ, ਸਹੀ ਹੈ।
ਤੇ ਕੱਦ ਕਾਠ ਪੱਖੋਂ ਵੀ ਪੂਰੀ ਵਜਨ ਵਾਲੀ ਹੈ, ਠੰਡੀ ਸੀਲ ਵੀ ਫੁੱਲ ਹੈ।
ਕਿੰਨੇ ਕੁ ਦਿਨ ਲੈ ਜਾਊ,
ਇਹ ਵੀਰੇ ਯਾਰ ਤਿਆਰੀਆਂ 'ਚ ਹੀ ਹੋ ਸਕਦਾ ਕੱਲ੍ਹ ਨੂੰ ਸੂਪੇ।
ਕਿੰਨਾ ਕੁ ਦੁੱਧ ਪਿਆ ਜਾਊ,
ਇਹ ਯਾਰ ਦੁੱਧ ਦੇ ਦੂ ਵੀਰੇ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ?
ਇਹ ਦੇ ਦਿਆਂਗੇ ਤਰਵੰਜਾ ਹਜ਼ਾਰ ਦੀ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂੰਦੀ ਆ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ। ਆਪਣੀ ਵੀਰ ਕਹਿੰਦਾ ਖਰੀਦੀ ਵੀ ਆ, ਆਪਾਂ ਨੂੰ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ ਹੈ। ਜਿਹਦੇ ਪਸੰਦ ਆਊਗੀ ਉਹ ਅਗਲੇ ਦੀ ਮਰਜ਼ੀ ਹੈ, ਜਿਹੜਾ ਸੂਆ ਮਰਜ਼ੀ ਮੰਨ ਕੇ ਲੈ ਜੇ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪੈ ਜੂ, ਵੱਡੀ ਵਹਿੜ ਆ, ਝੋਲ ਵਾਲੀ ਬੱਚੀ ਆ, ਲੇਵਾ ਲਾਊ ਬਹੁਤ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ।
ਕੱਦ ਕਾਠ ਵਾਲੀ ਹੈ ਵੀਰੇ,
ਬਾਕੀ ਜਿਹੜੀ ਗੱਭਣ ਨਹੀਂ ਅੱਜ ਕੁਛ ਕਹਿੰਦੀ, ਸੂ ਕੇ ਕਰਮ ਵਾਲੀ ਨੇ ਕੀ ਕਹਿਣਾ ਜਦੋਂ ਮੂਹਰੇ ਬੱਚਾ ਹੋਇਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਇੱਥੇ ਖੁੱਲਾ ਪਿਆ ਜੂ। ਵਲ ਢਿੱਲਾਂ ਪਈਆਂ ਬਹੁਤ ਆ, ਕੱਦ ਕਾਠ ਪੂਰਾ ਵੱਡਾ ਹੀ ਆ, ਕੋਈ ਨਿੱਕੀ ਮਰੀ ਹੰਬੀ ਜਿਹੀ ਨਹੀਂ, ਫੁੱਲ ਵੱਡੀ ਵਹਿੜ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਪੂਰੇ ਕੱਦ ਵਾਲੀ ਹੈ ਵੀਰੇ ਵੱਛੀ।
ਤਰਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦਿਆਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ, ਵਜਨ ਵਜਨ ਬਹੁਤ ਆ। ਬਾਕੀ ਹਰੇਕ ਵੀਡੀਓ 'ਚ ਕਹੀਦਾ, ਜਿਹੜੇ ਵੀ ਘਰੇ ਵੀਡੀਓ ਬਣਾਈ ਦੀ ਆ, ਆਪਣਾ ਕੰਮ ਹੈ ਵੀਡੀਓ ਬਣਾਉਣਾ, ਬਾਕੀ ਅਗਲੇ ਦੇ ਘਰੇ ਆਓ, ਆਪਦੀ ਤਸੱਲੀ ਕਰਕੇ ਲਿਜਾਓ। ਜੇ ਸੂਇਆ ਸੋਇਆ ਪਸ਼ੂ ਆ ਚੋ ਕੇ ਲੈ ਲਓ, ਗੱਭਣ ਆ ਪਾਸ ਕਰੋ, ਚੀਪਾ ਕੱਢੋ। ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਵੀਰੇ ਮਾੜੀਆਂ ਮਾੜੀਆਂ ਸਿੰਗੀਆਂ ਹੀ ਆ, ਕਈ ਵਾਰੀ ਵੀਡੀਓ 'ਚ ਸਿੰਗ ਲੱਗਦੇ ਵੱਡੇ।
ਹਾਂ,
ਦੂਜਾ ਸੂਆ ਵੱਛੀ ਹੈ, ਦੰਦਾਂ 'ਚ ਹੀ ਹੈ ਵੀਰੇ।
ਦੂਜਾ ਸੂਆ ਕਿੰਨੇ ਕੁ ਦਿਨ ਲੈ ਜਾਊ,
ਹਾਂਜੀ, ਇਹ ਇਹ ਵੀਰੇ ਤਿਆਰੀਆਂ 'ਚ ਹੀ ਹੈ, ਦੋ ਚਾਰ ਦਿਨ ਹੀ ਬਾਹਲੇ ਨੇ।
ਕਿੰਨਾ ਕੁ ਦੁੱਧ ਦੇ ਦੂ,
ਇਹ ਦੁੱਧ ਦੇਣਾ ਚਾਹੀਦਾ ਵੀਰੇ ਪੰਦਰਾਂ ਸੋਲਾਂ ਕਿਲੋ।
ਜਾਇਜ਼ ਜਿਹਾ ਮੁੱਲ?
ਇਹ ਦੇ ਦਿਆਂਗੇ ਵੀਰੇ ਪੰਤਾਲੀ ਦੀ।
ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਦੂਜਾ ਸੂਆ, ਜਰਸੀ ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਕੋਈ ਬਾਹਲੀ ਨਿੱਕੀ ਗੋਡੇ ਕਿ ਜਿੱਡੀ ਨਹੀਂ, ਸੋਹਣੀ ਵੱਡੀ ਜਰਸੀ ਆ। ਬਸ ਛੋਟੇ ਛੋਟੇ ਸਿੰਗ ਜ਼ਰੂਰ ਹੈਗੇ, ਜੇ ਸਿੰਗ ਨਾ ਹੁੰਦੇ ਫਿਰ ਮੁੱਲ ਵੀ ਪਚਵੰਜਾ ਹਜ਼ਾਰ ਹੋਣਾ ਸੀ। ਤੇ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਦੰਦਾਂ 'ਚ ਹੀ ਆ, ਦੂਜਾ ਸੂਆ। ਬਾਕੀ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਜੇ ਘੋਨੀ ਹੁੰਦੀ ਦਸ ਹਜ਼ਾਰ ਮੁੱਲ ਵੀ ਵੱਧ ਹੋਣਾ ਸੀ ਇਹਦਾ। ਪਰ ਛੋਟੇ ਛੋਟੇ ਇੰਚ ਇੰਚ ਦੋ ਦੋ ਇੰਚ ਦੇ ਸਿੰਗ ਜ਼ਰੂਰ ਹੈਗੇ ਆ, ਪਰ ਇਹ ਸੀਲ ਸਾਊ ਤਾਂ ਪੂਰੀਆਂ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋ ਲੈਣ।
ਬੁੜੀਆਂ ਚੋਲਣ ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ। ਬੱਚਾ ਛੱਡਣਾ ਤਾਂ ਛੱਡ ਲਓ, ਜੇ ਨਹੀਂ ਛੱਡਣਾ ਭਾਵੇਂ ਆਪ ਪਾਸੇ ਬੱਠਲ 'ਚ ਦੁੱਧ ਪਿਆ ਦੋ ਤਾਂ ਵੀ ਨਹੀਂ ਕਿ ਕਰਮਾਂ ਵਾਲੀਆਂ ਲੱਤ ਵੀ ਨਹੀਂ ਚੱਕਦੀਆਂ। ਥਣ ਸੋਹਣੇ ਗੈਪ 'ਚ ਲੱਗੇ, ਹੱਥ ਦੀ ਚਵਾਈ ਵਾਲੇ ਥਣ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਦੋ ਚਾਰ ਦਿਨ ਮਸਾਂ ਹੀ ਲਊ। ਵੱਡੀ ਜਰਸੀ ਆ, ਦੋ ਵਹਿੜਾਂ ਦੋਵੇਂ ਕੱਦ ਕਾਠ ਵਾਲੀਆਂ, ਪ੍ਰਾਈਸ ਜਾਇਜ਼ ਹੀ ਆ। ਕੋਈ ਜੋੜਾ ਲੈ ਲੂ ਭੋਰਾ ਵੱਧ ਮਾਣ ਤਾਣ ਹੋ ਜੂ। ਇੱਕ ਨੰਬਰ ਤਰਵੰਜਾ ਦੀ, ਦੋ ਨੰਬਰ ਪੰਤਾਲੀ ਹਜ਼ਾਰ ਦੀ। ਘੋਨੀ ਉਹਦੀ ਪਚਵੰਜਾ ਹਜ਼ਾਰ ਦੀ ਹੋਣੀ ਸੀ ਜਿਹੜੇ ਹਿਸਾਬ ਨਾਲ ਇਹਦੇ ਕੱਦ ਕਾਠ ਹੈ। ਬਾਕੀ ਦੂਜਾ ਸੂਆ ਹੀ ਹੋਣਾ, ਲਵੀ ਜੀ ਬੂਥੀ ਹੈ, ਵੀਰ ਕਹਿੰਦਾ ਦੰਦਾਂ 'ਚ ਆ ਹਜੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਚੜੈਕ, ਚੜੈਕ ਦੇ ਕੋਠਿਆਂ 'ਚ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।